ਜੀ ਪਾਰ ਲੰਘਣਾ।
ਆਜੋ ਜੀਣੇ ਜੀ ਪਾਰ ਲੰਘਣਾ।
ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰ ਚਰ ਕਰ ਭੇਟੋ ਰਾਜਾ। ਜਹਾਂ ਜਹਾਂ ਤੈਂ ਧਰਮ ਚਲਾਏ, ਕੁਬੁੱਧ ਕਰਨ ਤੈ ਲੋਕ ਹਟਾਏ।
ਕਰਨ ਤੈ ਲੋਕ ਹਟਾਏ, ਕਰਨ ਤੈ ਲੋਕ ਹਟਾਏ।
ਭੰਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ।
ਬਚਨ ਕਹਾ ਸਿਰ ਨਿਆਏ, ਬਚਨ ਕਹਾ ਸਿਰ ਨਿਆਏ।
ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਈ।
ਜਬ ਤੁਮ ਕਰੋ ਸਹਾਈ, ਜਬ ਤੁਮ ਕਰੋ ਸਹਾਈ।
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਹਰ ਕੰਮ ਕਰਾਵਨ ਆਇਆ ਰਾਮ, ਕੰਮ ਕਰਾਵਨ ਆਇਆ ਰਾਮ।
ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ
ਛਾਇਆ ਰਾਮ। ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਪੀ ਲੈ ਵਡਭਾਗੀ ਮਨਾ, ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡਭਾਗੀਆ, ਅੰਮ੍ਰਿਤ ਦੇ ਝਰਨੇ ਵਗਦੇ।
ਪੀ ਲੈ ਵਡਭਾਗੀਆ, ਅੰਮ੍ਰਿਤ ਦੇ ਝਰਨੇ ਵਗਦੇ। ਪੀ ਲੈ ਵਡਭਾਗੀਆ, ਅੰਮ੍ਰਿਤ ਦੇ ਝਰਨੇ ਵਗਦੇ।
ਪੀ ਲੈ ਵਡਭਾਗੀ ਮਨਾ, ਅੰਮ੍ਰਿਤ ਦੇ ਝਰਨੇ। ਪੀ ਲੈ ਵਡਭਾਗੀ ਮਨਾ, ਅੰਮ੍ਰਿਤ ਦੇ ਝਰਨੇ ਵਗਦੇ।
ਪੀ ਵਡਭਾਗੀ ਮਨਾ, ਅੰਮ੍ਰਿਤ ਦੇ ਝਰਨੇ ਵਗਦੇ, ਪੀ ਲੈ ਵਡਭਾਗੀ ਮਨਾ, ਅੰਮ੍ਰਿਤ ਦੇ ਝਰਨੇ ਵਗਦੇ।
ਜੁਗੋ ਜੁਗ ਅਟਲ ਸਤਿਗੁਰੂ, ਤਖਤ ਚਵਰ ਛਤਰ ਦੇ ਮਾਲਕ, ਸ਼ਬਦ ਗੁਰੂ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਾਜ਼ਰੀ ਅਤੇ ਹਜ਼ੂਰੀ ਦੇ ਵਿੱਚ ਬਿਰਾਜਮਾਨ ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਸਾਰੀ ਸੰਗਤ ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਵਡਭਾਗਾ ਸੁਭਾਗਾ ਸਮਾਂ ਆਪਾਂ ਸਾਰਿਆਂ ਨੂੰ ਸਤਸੰਗ ਦੀਵਾਨਾਂ ਦਾ ਪ੍ਰਾਪਤ ਹੋਇਆ। ਗੁਰਦੁਆਰਾ ਗੁਰਪ੍ਰਕਾਸ਼ ਖੇੜੀ ਸਾਹਿਬ ਵਿਖੇ ਜੋ ਹਰ ਪੂਰਨਮਾਸ਼ੀ ਨੂੰ ਦੀਵਾਨ ਸਜਦਾ ਹੈ। ਅੱਜ ਅਪ੍ਰੈਲ ਦੇ ਮਹੀਨੇ ਜੋ ਕੱਲ੍ਹ ਨੂੰ ਵਿਸਾਖੀ ਦਾ ਪਾਵਨ ਦਿਹਾੜਾ ਵੀ ਹੈ, ਉਦੋਂ ਇੱਕ ਦਿਨ ਪਹਿਲਾਂ ਪੂਰਨਮਾਸ਼ੀ ਹੈ, ਦੀਵਾਨ ਸਜਿਆ। ਆਪ ਸਰਬੱਤ ਮਾਈ ਭਾਈ ਨੇੜਿਓਂ ਦੂਰੋਂ ਚੱਲ ਕੇ ਸਤ ਸੰਗਤ ਦੇ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਹੋ। ਬੇਅੰਤ ਸੰਗਤਾਂ ਜਿਹੜੀਆਂ ਨੇ ਅੰਮ੍ਰਿਤਧਾਰੀ ਨੇ, ਗੁਰੂ ਦੇ ਨਾਲ ਜੁੜੀਆਂ ਨੇ, ਸਤਿਗੁਰਾਂ ਦੇ ਨਾਲ ਸਾਂਝ ਪਾਈ ਹੈ। ਮਾਈਆਂ ਹਨ ਭਾਵੇਂ ਬੀਬੀਆਂ ਨੇ, ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਸਤਿਗੁਰਾਂ ਦੀ ਪਾਵਨ ਸੰਗਤ ਮਿਲਦੀ ਹੈ, ਗੁਰੂ ਦੇ ਨਾਲ ਜੁੜਨ ਦਾ ਸਮਾਂ ਮਿਲਦਾ। ਸਾਲ ਦੇ ਬਾਅਦ ਆਪਾਂ ਵਿਸਾਖੀ ਇਹ ਮਨਾਉਂਦੇ ਹਾਂ, ਆਪਾਂ ਨੂੰ ਯਾਦ ਰਵੇ, ਚੇਤੇ ਰਵੇ ਕਿ ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਛਕਾਇਆ ਸੀ, ਅਸੀਂ ਅੰਮ੍ਰਿਤ ਛਕਿਆ ਤੇ ਇਸੇ ਤਰ੍ਹਾਂ ਰਹਿਤ ਬਹਿਤ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਰਹਿਣਾ। ਜਿੱਦਾਂ ਬੱਚੇ ਦਾ ਜਨਮ ਦਿਨ ਹੁੰਦਾ, ਉਹਦਾ ਜਨਮ ਦਿਨ ਮਨਾਉਂਦੇ ਆ ਮਾਪੇ, ਇੱਦਾਂ ਇਹ ਸਾਰਿਆਂ ਲਈ ਸਾਰੀ ਕੌਮ ਦਾ ਖਾਲਸੇ ਦਾ ਜਨਮ ਦਿਨ ਜੋ ਰਲ ਮਿਲ ਕੇ ਸਾਰੇ ਆਪਾਂ ਮਨਾਉਂਦੇ ਹਾਂ।
ਕੱਲੇ ਕੱਲੇ ਦਾ ਜਨਮ ਦਿਨ ਹੈ, ਹਰ ਇੱਕ ਅੰਮ੍ਰਿਤਧਾਰੀ ਦਾ ਜਨਮ ਦਿਨ ਹੈ, ਕੌਮ ਦਾ ਜਨਮ ਦਿਨ ਹੈ, ਜਿਹਦੇ ਤੇ ਸਾਨੂੰ ਪਤਾ ਲੱਗਦਾ ਵੀ ਸਾਡੇ ਮਾਪੇ ਸਾਡੇ ਨਾਲ ਕਿੰਨਾ ਪਿਆਰ ਕਰਦੇ ਆ। ਜਿੱਥੇ ਸਾਨੂੰ ਪਤਾ ਲੱਗਦਾ ਕਿ ਸਾਡਾ ਗੁਰੂ ਸਾਡੇ ਨਾਲ ਕਿੰਨਾ ਪਿਆਰ ਕਰਦਾ, ਸਾਡਾ ਇਸ਼ਟ ਸਾਨੂੰ ਕਿੰਨਾ ਚਾਹੁੰਦਾ। ਅੰਮ੍ਰਿਤ ਛਕਾ ਕੇ ਗੁਰੂ ਸਾਹਿਬਾਂ ਨੇ ਐਸੀ ਕਿਰਪਾ ਕਰ ਦਿੱਤੀ, ਕਹਿ ਦਿੱਤਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਹੁ ਨਿਵਾਸ। ਆਪਣਾ ਰੂਪ ਮਹਾਰਾਜ ਨੇ ਖਾਲਸੇ ਨੂੰ ਆਖ ਦਿੱਤਾ। ਹਜ਼ੂਰ ਸਾਹਿਬ ਦੀ ਧਰਤੀ ਤੇ ਜਾ ਕੇ ਇਹ ਆਖਿਆ ਕਿ ਮੇਰਾ ਜਿਹੜਾ ਸਰੀਰ ਹੈ ਉਹ ਪੰਥ ਦੇ ਵਿੱਚ ਹੈ ਤੇ ਜਿਹੜੀ ਮੇਰੀ ਜੋਤ ਹੈ ਉਹ ਗ੍ਰੰਥ ਦੇ ਵਿੱਚ। ਜੇ ਮੈਨੂੰ ਜੋਤ ਰੂਪ ਦੇ ਵਿੱਚ ਵੇਖਣਾ, ਆਤਮਿਕ ਰੂਪ ਦੇ ਵਿੱਚ ਵੇਖਣਾ, ਗੁਰਬਾਣੀ ਪੜ੍ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਦਰਸ਼ਨ ਕਰੋ। ਆਪਾਂ ਬਾਣੀ ਥੋੜ੍ਹੀ ਪੜ੍ਹਦੇ ਹਾਂ, ਗ੍ਰੰਥੀ ਸਿੰਘ ਨੂੰ ਪੰਜਾਂ ਨੂੰ ਭੇਟਾ ਦੇ ਦਿੱਤੀ, ਲਓ ਜੀ ਤੁਹਾਡੀ ਜ਼ਿੰਮੇਵਾਰੀ ਹੈ, ਹੁਣ 5 ਦਿਨ ਪਾਠ ਕਰਨਾ, ਅਸੀਂ ਆਰੰਭਤਾ ਵੇਲੇ ਆ ਜਾਂਗੇ, ਅਸੀਂ ਮੱਧ ਦੇ ਭੋਗ ਵੇਲੇ ਆ ਜਾਂਗੇ, ਅਸੀਂ ਸਮਾਪਤੀ ਵੇਲੇ ਆ ਜਾਂਗੇ, ਤੁਹਾਡੀ ਜ਼ਿੰਮੇਵਾਰੀ ਹੈ। ਜੇ ਪਾਠ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਤਾਂ ਵੱਧ ਤੋਂ ਵੱਧ ਘਰ ਦੇ ਜੀਆਂ ਨੂੰ ਗੁਰੂ ਕੀ ਬਾਣੀ, ਗੁਰੂ ਕਾ ਪਾਠ ਸੁਣਨਾ ਚਾਹੀਦਾ, ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡਾ ਸਤਿਗੁਰੂ ਸਾਨੂੰ ਕਹਿੰਦਾ ਕੀ ਹੈ, ਆਖਦਾ ਕੀ ਹੈ ਗੁਰੂ ਸਾਹਿਬ। ਜੇ ਮਾਂ ਬਾਪ ਦੀ ਸੁਣਾਂਗੇ, ਪਿਓ ਦੀ ਗੱਲ ਸੁਣਾਂਗੇ, ਫਿਰ ਹੀ ਪਤਾ ਲੱਗੇਗਾ ਨਾ ਸਾਡਾ ਪਿਓ ਕਹਿੰਦਾ ਕੀ ਹੈ, ਸਾਡਾ ਪਿਓ ਕਰਦਾ ਕੀ ਹੈ, ਸਾਡਾ ਪਿਓ ਰਹਿੰਦਾ ਕਿੱਥੇ ਹੈ। ਹੁਣ ਪਿਓ ਦੇ ਕੋਲੋਂ ਦੀ ਲੰਘ ਗਏ, ਫਿਰ ਪਤਾ ਨਹੀਂ ਲੱਗਣਾ ਕਿ ਪਿਓ ਸਾਨੂੰ ਸਿੱਖਿਆ ਕੀ ਦਿੰਦਾ, ਪਿਓ ਸਾਨੂੰ ਮੱਤ ਕੀ ਦਿੰਦਾ, ਪਿਓ ਦਾ ਹੁਕਮ ਕੀ ਹੈ। ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ। ਜਿੰਨਾ ਚਿਰ ਗੁਰੂ ਕਾ ਹੁਕਮ ਨਹੀਂ ਮੰਨਦਾ, ਹੁਕਮ ਨਹੀਂ ਬੁੱਝਦਾ, ਓਨਾ ਚਿਰ ਇਨਸਾਨ ਦੁਖੀ ਰਹਿੰਦਾ। ਜਿੰਨਾ ਚਿਰ ਹੁਕਮ ਨਹੀਂ ਸੁਣਦਾ, ਆਗਿਆ ਨਹੀਂ ਸੁਣਦਾ। ਆਗਿਆ ਸੁਣਾਂਗੇ ਜਦੋਂ ਗੁਰੂ ਕੀ ਬਾਣੀ ਦੇ ਨੇੜੇ ਆਵਾਂਗੇ।
ਬਾਣੀ ਤੇ ਵਿਚਾਰ ਕਰਾਂਗੇ। ਬਾਣੀ ਸਤਿਗੁਰਾਂ ਨੇ ਸਰਲ ਰੂਪ ਦੇ ਵਿੱਚ ਉਚਾਰੀ ਹੋਈ ਹੈ। ਸੋ ਅੰਮ੍ਰਿਤ ਛਕਣਾ, ਇਹਦਾ ਅਰਥ ਬਣ ਜਾਂਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜ ਗਏ, ਬਾਕੀ ਦੇਹਧਾਰੀ ਗੁਰੂਆਂ ਦਾ ਖਹਿੜਾ ਛੱਡਿਆ ਗਿਆ। ਅੰਮ੍ਰਿਤ ਛਕਣਾ ਵਹਿਮਾਂ ਭਰਮਾਂ ਚੋਂ ਨਿਕਲਣਾ, ਅੰਮ੍ਰਿਤ ਛਕਣਾ ਨਸ਼ਿਆਂ ਦੇ ਵਿੱਚੋਂ ਨਿਕਲਣਾ, ਅੰਮ੍ਰਿਤ ਛਕਣਾ ਕੁਰੀਤੀਆਂ ਦੇ ਵਿੱਚੋਂ ਨਿਕਲਣਾ। ਇੱਕ ਸਹੁੰ ਚੁੱਕੀ ਜਾਂਦੀ ਹੈ। ਕੁਰਬਾਨੀ ਉਹਨਾਂ ਪੰਜਾਂ ਪਿਆਰਿਆਂ ਦੀ, 80,000 ਦਾ ਇਕੱਠ ਭਾਰਤ ਦੀ ਧਰਤੀ ਤੋਂ ਮਹਾਰਾਜ ਨੇ ਸੱਦ ਲਿਆ। ਕਿੰਨੀ ਸੰਗਤ ਉਸ ਸਮੇਂ ਵੀ ਹੋਵੇਗੀ, 80,000 ਇਕੱਠਾ ਹੋ ਗਿਆ। ਘਰ ਦੇ ਸਾਰੇ ਜੀਅ ਤਾਂ ਆਏ ਨਹੀਂ ਹੋਣੇ, ਕਿਤੋਂ ਇੱਕ ਕਿਤੋਂ ਦੋ ਆਇਆ ਹੋਣਾ ਘਰ ਦੇ ਵਿੱਚ। ਉਸ ਸਮੇਂ ਦੇ ਵਿੱਚ 80,000 ਦਾ ਇਕੱਠ। ਕਹਿੰਦੇ ਭਾਈ ਵਿਸ਼ੇਸ਼ ਕੋਈ ਸੁਨੇਹਾ ਦੇਣਾ ਸੰਗਤ ਨੂੰ। ਤੇ ਉਸ ਸਮੇਂ ਫਿਰ ਜਦੋਂ ਸ੍ਰੀ ਸਾਹਿਬ ਲੈ ਕੇ ਨੰਗੀ ਸ੍ਰੀ ਸਾਹਿਬ ਮਿਆਨੋਂ ਬਾਹਰ ਗੁਰੂ ਸਾਹਿਬ ਲੈ ਕੇ ਆਏ ਤਾਂ ਉਹਨਾਂ ਨੇ ਇੱਕੋ ਹੀ ਆਵਾਜ਼ ਦਿੱਤੀ ਕਿ ਸਿੱਖ ਦਾ ਸਿਰ ਚਾਹੀਦਾ। ਜਦੋਂ ਇਹ ਸੁਣਿਆ, ਕਿਸੇ ਦੀ ਹਿੰਮਤ ਨਾ ਪਈ ਪੁੱਛਣ ਦੀ ਵੀ ਸਿਰ ਚਾਹੀਦਾ ਕਿਉਂ, ਕਿ ਉੱਠ ਕੇ ਕਹਿ ਦਈਏ ਵੀ ਸਿਰ ਵੱਢਣਾ ਕਿਉਂ। ਹੁਣ ਉਹ ਡਰਦਾ, ਜਿਹੜੇ ਕੱਚੇ ਪਿੱਲੇ ਸੀ ਉਹ ਤਾਂ ਕਨਾਤਾਂ ਦੇ ਵਿੱਚੋਂ, ਤੰਬੂਆਂ ਦੇ ਵਿੱਚੋਂ ਭੱਜਣ ਲੱਗ ਗਏ ਵੀ ਜੇ ਅਸੀਂ ਗੁਰੂ ਦੇ ਸਾਹਮਣੇ ਖਲੋਤੇ ਜਾ ਕੇ ਪੁੱਛਿਆ, ਮਹਾਰਾਜ ਸਿਰ ਚਾਹੀਦਾ ਕਿਉਂ ਹੈ, ਕਿਤੇ ਪਹਿਲਾਂ ਆਪਣੇ ਨਾ ਸਿਰ ਵੱਢ ਦੇਣ, ਬਈ ਤੂੰ ਹੀ ਆਇਆ ਪਹਿਲਾਂ ਤਾਂ ਤੇਰੇ ਤੋਂ ਹੀ ਸ਼ੁਰੂ ਕਰਦੇ। ਹੁਣ ਗੁਰੂ ਤੋਂ ਡਰਦੇ ਉਹ ਆਲੇ ਦੁਆਲੇ ਨੂੰ ਭੱਜਣ ਲੱਗੇ। ਜਿਨ੍ਹਾਂ ਦੇ ਮਨਾਂ ਦੇ ਵਿੱਚ ਗੁਰੂ ਵਸਦਾ ਹੁੰਦਾ ਹੈ, ਉਹਨਾਂ ਨੂੰ ਗੁਰੂ ਤੋਂ ਭੈ ਨਹੀਂ, ਉਹਨਾਂ ਨੂੰ ਗੁਰੂ ਤੋਂ ਗੁਰੂ ਦਾ ਪਿਆਰ ਆਉਂਦਾ ਉਹਨਾਂ ਦੇ ਮਨ ਦੇ ਵਿੱਚ। ਗੁਰੂ ਪ੍ਰਤੀ ਪਿਆਰ ਹੁੰਦਾ, ਸਨੇਹ ਹੁੰਦਾ ਹੈ ਵੀ ਸਤਿਗੁਰੂ ਜੋ ਮੰਗ ਲਵੇ, ਜਿਸ ਕਾ ਤਨ ਮਨ ਧਨ ਭੀ ਤਿਸ ਕਾ ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਕਉ ਬਿਧ ਨੀਕੀ ਖਟਾਨੀ, ਜੀ ਕੀ ਏਕੈ ਹੀ ਪਹਿ ਬਾਨੀ। ਤੇ ਜਿਹਨੇ ਤਨ ਮਨ ਦਿੱਤਾ ਧਨ ਵੀ ਉਹਦਾ, ਇਹ ਜਿਹਨੇ ਸਰੀਰ ਦਿੱਤਾ, ਜਿਹਨੇ ਜਿੰਦ ਦਿੱਤੀ ਹੈ, ਜੇ ਉਹਨੇ ਮੰਗ ਵੀ ਲਈ ਤਾਂ ਕਿਹੜੀ ਵੱਡੀ ਗੱਲ। ਗੁਰਮੁਖ ਚਾਹੁੰਦਾ ਵੀ ਸਦਾ ਮੈਂ ਗੁਰੂ ਨੂੰ ਕੁਛ ਦੇਵਾਂ, ਕੋਈ ਭੇਟਾ ਲੈ ਕੇ ਜਾਵਾਂ, ਕੋਈ ਚੰਗੀ ਚੀਜ਼ ਲੈ ਕੇ ਜਾਵਾਂ। ਤੇ ਮਨਮੁਖ ਚਾਹੁੰਦਾ ਵੀ ਜੋ ਗੁਰਦੁਆਰੇ ਪਿਆ ਮੈਂ ਉਹ ਵੀ ਲੈ ਆਵਾਂ, ਕਿਸੇ ਤਰੀਕੇ ਗੁਰਦੁਆਰੇ ਪਾਰਟੀ ਬਾਜੀ ਬਣ ਜਾਏ, ਜੋ ਇੱਥੇ ਪਿਆ ਉਹ ਮੈਂ ਲੈ ਆਵਾਂ ਉੱਥੋਂ ਚੁੱਕ ਕੇ, ਜਿਹੜੇ 10 ਰੁਪਈਏ ਬਣਦੇ ਉਹ ਵੀ ਮੈਂ ਲੈ ਆਵਾਂ। ਮਨਮੁਖ ਇਹ ਚਾਹੁੰਦਾ, ਗੁਰਮੁਖ ਕਹਿੰਦਾ ਮੈਂ ਸਾਰਾ ਹੀ ਭੇਟਾ ਕਰ ਦੇਵਾਂ ਗੁਰੂ ਦੇ ਉੱਤੇ। ਇਹ ਆਪਣੇ ਆਪਣੇ ਸੁਭਾਅ ਦਾ, ਇਹ ਆਪਣੀ ਆਪਣੀ ਸੋਚ ਦਾ ਫਰਕ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਇੱਕ ਕੱਚੇ ਇੱਕ ਸੱਚੇ, ਰਤੇ ਸੇਈ ਮੁਖ ਨਾ ਮੁੜਨ, ਜਿਨੀ ਸਹੀਆਤਾ ਸਾਈਂ, ਝੜ ਝੜ ਪੰਨਦੇ ਕੱਚੇ ਜਿਨੀ ਜਿਨ੍ਹਾਂ ਕਾਲ ਨਾਈ। ਜਿਨ੍ਹਾਂ ਤੋਂ ਸਿਆਣ ਲਿਆ ਮੇਰਾ ਸਾਈਂ ਕਿਹੋ ਜਿਹਾ। ਆਪਾਂ ਅੱਗੇ ਵਿਚਾਰ ਕਰਦੇ ਹਾਂ, ਉਹ ਕੱਚੇ ਤੋੜਦੇ ਗੁਰਾਂ ਨਾਲੋਂ ਪ੍ਰੀਤਾਂ, ਜਿੰਦ ਨੂੰ ਪਿਆਰੀ ਜਾਣ ਕੇ ਤੋੜ ਜਾਂਦੇ ਨੇ ਗੁਰਾਂ ਦੇ ਨਾਲੋਂ ਪ੍ਰੀਤਾਂ, ਭਾਈ ਜਿੰਦ ਨੂੰ ਪਿਆਰੀ ਜਾਣ ਕੇ।
ਕੱਚੇ ਤੋੜਦੇ ਗੁਰਾਂ ਨਾਲੋਂ ਪ੍ਰੀਤਾਂ, ਜਿੰਦ ਨੂੰ ਪਿਆਰੀ ਜਾਣ ਕੇ ਤੋੜ ਜਾਂਦੇ ਨੇ ਗੁਰਾਂ ਨਾਲੋਂ ਪ੍ਰੀਤਾਂ, ਜਿੰਦ ਨੂੰ ਪਿਆਰੀ ਜਾਣ ਕੇ। ਤੋੜ ਨਾਲੋਂ ਪ੍ਰੀਤਾਂ ਪਿਆਰੀ ਜਾਣ ਕੇ।
ਕੱਚੇ ਤੋੜਦੇ ਗੁਰਾਂ ਨਾਲੋਂ ਪ੍ਰੀਤਾਂ, ਜਿੰਦ ਨੂੰ ਪਿਆਰੀ ਜਾਣ ਕੇ ਤੋੜ ਜਾਂਦੇ ਨੇ ਸਾਹਿਬ ਨਾਲੋਂ ਪ੍ਰੀਤਾਂ, ਜਿੰਦ ਨੂੰ ਪਿਆਰੀ ਜਾਣ ਕੇ।
ਗੁਰਾਂ ਨਾਲੋਂ ਪ੍ਰੀਤਾਂ, ਜਿੰਦ ਨੂੰ ਪਿਆਰੀ ਜਾਣ ਕੇ ਤੋੜ ਜਾਂਦੇ ਨੇ ਸਾਹਿਬ ਨਾਲੋਂ ਪ੍ਰੀਤਾਂ, ਜਿੰਦ ਨੂੰ ਪਿਆਰੀ ਜਾਣ ਕੇ।
ਤੋੜ ਜਾਂਦੇ ਨੇ ਸਾਹਿਬ ਨਾਲੋਂ ਪ੍ਰੀਤਾਂ, ਜਿੰਦ ਨੂੰ ਪਿਆਰੀ ਜਾਣ ਕੇ।
ਆਪਣੀ ਜਿੰਦ ਨੂੰ, ਸਰੀਰ ਨੂੰ ਪਿਆਰਾ ਜਾਣ ਕੇ ਗੁਰੂ ਨਾਲੋਂ ਪ੍ਰੀਤ ਤੋੜ ਜਾਂਦੇ ਆ। ਅਸਲ ਦੇ ਵਿੱਚ ਜਿੰਦ ਨੇ ਤਾਂ ਰਹਿਣਾ ਵੀ ਨਹੀਂ। ਸਾਹਿਬਜ਼ਾਦੇ 7 ਤੇ 9 ਸਾਲਾਂ ਦੀ ਉਮਰ ਵਿੱਚ ਵਜੀਦ ਖਾਂ ਸੂਬੇ ਨੂੰ ਕਹਿੰਦੇ, ਤੂੰ ਕਹਿੰਦਾ ਵੀ ਮੈਂ ਤੁਹਾਨੂੰ ਕਤਲ ਕਰ ਦੂੰ, ਮਾਰ ਦੂੰ, ਹੁਣ ਤੇਰੀ ਉਮਰ 60-65 ਸਾਲਾਂ ਦੀ ਹੈ, 15 ਸਾਲ ਹੋਰ ਕੱਟ ਲਵੇਂਗਾ। ਜੇ ਖਾਲਸਾ ਚੜ੍ਹ ਕੇ ਆ ਗਿਆ ਤਾਂ 15 ਸਾਲ ਵੀ ਵੱਡੀ ਗੱਲ ਹੈ। 5-6 ਸਾਲਾਂ 'ਚ ਹੀ ਉਹਨਾਂ ਨੇ ਭੋਗ ਪਾ ਦੇਣਾ। 6 ਸਾਲਾਂ ਬਾਅਦ ਹੀ ਆ ਗਏ। 1710 ਦੇ ਵਿੱਚ, 1704 ਵਿੱਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। 1710 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ 12 ਮਈ 1710 ਦੇ ਵਿੱਚ ਸਰਹੰਦ ਫਤਿਹ ਕਰ ਲਿਆ ਤੇ ਵਜੀਦ ਖਾਂ ਸੂਬੇ ਨੂੰ ਮਾਰ ਦਿੱਤਾ, ਭੁੱਖਾ ਟੰਗ ਦਿੱਤਾ। ਕਿੰਨਾ ਕੁ ਚਿਰ ਇਸ ਸਰੀਰ ਦਾ ਗੁਮਾਨ ਕਰਾਂਗੇ? ਮਹਾਰਾਜ ਨੇ ਤਾਂ ਆਖਿਆ, ਮਿਰਤ ਮੰਡਲ ਜੱਗ ਸਾਜਿਆ ਜਿਉਂ ਜਿਉਂ ਬਾਲੂ ਘਰ ਬਾਰ। ਇਹਨੂੰ ਤਾਂ ਮਿਰਤ ਮੰਡਲ ਆਖਿਆ ਮਹਾਰਾਜ ਨੇ, ਮਿਰਤ ਲੋਕ, ਮਿਰਤ ਮੰਡਲ। ਇਹ ਤਾਂ ਮੌਤ ਦਾ ਮੰਡਲ ਹੈ, ਮਿਰਤ ਮੰਡਲ ਹੈ ਜਿਹੜਾ ਜੱਗ ਸਾਜਿਆ ਜਿਉਂ ਬਾਲੂ ਘਰ ਬਾਰ। ਬਾਲੂ ਕਹਿੰਦੇ ਨੇ ਮਿੱਟੀ ਨੂੰ। ਅੱਜ ਵੀ ਆ ਬਠਿੰਡੇ ਵੱਲ, ਹੁਣ ਤਾਂ ਇੱਧਰ ਪੱਕੀਆਂ ਹੋ ਗਈਆਂ ਖੇਤਾਂ ਦੇ ਦੁਆਲੇ, ਹੁਣ ਉਦੋਂ ਅੱਗੇ ਬਾਗ ਆ ਜਾਂਦੇ ਆ ਰਾਜਸਥਾਨ ਦੇ ਵੱਲ। ਅੱਧੇ ਪੰਜਾਬ ਦੇ ਵਿੱਚ ਹੀ ਮੋਟੀਆਂ ਮੋਟੀਆਂ ਆਲੇ ਦੁਆਲੇ ਕੰਧਾਂ ਕੀਤੀਆਂ ਹੁੰਦੀਆਂ ਨੇ ਮਿੱਟੀ ਦੀ। ਉਹ ਜਿਵੇਂ ਜਿਵੇਂ ਮੀਂਹ ਪਈ ਜਾਂਦਾ ਉਹ 'ਚ ਖਾਰ ਪਈ ਜਾਂਦੀ ਹੈ, ਮਿੱਟੀ ਰੁੜੀ ਜਾਂਦੀ ਹੈ ਨਾਲ। ਐਦਾਂ ਬਾਲੂ ਇਹ ਮਿੱਟੀ ਦੀਆਂ ਕੰਧਾਂ ਨੇ, ਸਰੀਰ ਤਾਂ ਮਿੱਟੀ ਦੀ ਕੰਧ ਹੈ, ਮਿੱਟੀ ਦੀ ਢੇਰੀ ਹੈ। ਮਿਰਤ ਮੰਡਲ ਜਗ ਸਾਜਿਆ ਜਿਉਂ ਬਾਲੂ ਘਰ ਬਾਰ। ਇਹ ਘਰ ਬਾਰ ਵੀ ਕਹਿੰਦੇ ਏਦਾਂ ਹੀ ਨੇ, ਬਾਲੂ ਦੀ ਭੀਤ ਵਾਂਗੂ, ਬਾਲੂ ਦੀ ਕੰਧ ਵਾਂਗੂ, ਮਿੱਟੀ ਦੀ ਕੰਧ ਵਾਂਗੂ ਸਰੀਰ ਵੀ ਮਿੱਟੀ ਦੀ ਕੰਧ ਹੈ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੈ ਵਿਚਾਰਾ।
ਭਗਤ ਰਵਿਦਾਸ ਜੀ ਆਖਦੇ, ਇਹ ਸਰੀਰ ਨੇ ਰਹਿਣਾ ਹੀ ਨਹੀਂ, ਕਿਸੇ ਦਾ ਨਹੀਂ ਰਿਹਾ। ਆਪਾਂ ਸੁਣੀਦਾ ਵੀ ਅੱਜ ਚੰਗਾ ਭਲਾ ਸੀ ਫਲਾਣਾ, ਉਹ ਆਪਾਂ ਅਚੰਭੇ ਦੇ ਨਾਲ ਹੈਰਾਨ ਹੋ ਕੇ ਵੀ ਗੁਜ਼ਰ ਗਿਆ, ਚੜ੍ਹਾਈ ਕਰ ਗਿਆ, ਕੱਲ੍ਹ ਤਾਂ ਠੀਕ ਠਾਕ ਸੀ। ਇੱਥੇ ਪਲ ਦਾ ਭਰੋਸਾ ਨਹੀਂ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਧ ਬਿਹਾਟ ਹੈ, ਫੂਟੈ ਘਟ ਜਿਉ ਪਾਣੀ। ਛਿਨ ਛਿਨ ਕਰਕੇ ਕਹਿੰਦੇ ਔਧ ਬੀਤਦੀ ਜਾਂਦੀ ਹੈ। ਘੜਾ ਟੁੱਟਾ ਹੋਵੇ ਨਾ, ਥੋੜਾ ਜਿਹਾ ਭਰ ਕੇ ਲੈ ਜਾਈਏ ਪਾਣੀ ਦਾ, ਸ਼ਾਮ ਤੱਕ ਉਹਦੇ ਵਿੱਚ ਪਾਣੀ ਰਹਿੰਦਾ ਹੀ ਨਹੀਂ, ਪਾਣੀ ਚੋਈ ਜਾਂਦਾ। ਐਦਾਂ ਇਹ ਘੜਾ ਹੈ ਸਰੀਰ, ਪਾਣੀ ਨੇ ਸਵਾਸ ਦਿਨ ਰਾਤ ਇਹਦੇ ਵਿੱਚੋਂ ਨਿਕਲੀ ਜਾ ਰਹੀ ਹੈ। ਛਿਨ ਛਿਨ ਔਧ ਬਿਹਾਟ, ਫੂਟੇ ਘਟ ਜਿਉ ਪਾਣੀ। ਪਰ ਜਿਹੜੇ ਕੱਚੇ ਪਿੱਲੇ ਹੁੰਦੇ ਨੇ, ਉਹਨਾਂ ਨੂੰ ਸਰੀਰਾਂ ਦਾ ਇੰਨਾ ਪਿਆਰ ਹੁੰਦਾ ਹੈ, ਸਰੀਰਾਂ ਦਾ ਇੰਨਾ ਪਿਆਰ ਹੁੰਦਾ, ਗੁਰੂ ਵੱਲ ਧਿਆਨ ਹੀ ਨਹੀਂ ਆਉਂਦਾ। ਉਹਨਾਂ ਨੂੰ ਕਹੋ ਵੀ ਗੁਰਦੁਆਰੇ ਨਹੀਂ ਗਿਆ, ਗੁਰਦੁਆਰੇ ਆ ਜਾ ਕਰ, ਦੀਵਾਨਾ ਕੋਈ ਟਾਈਮ ਹੀ ਨਹੀਂ ਲੱਗਦਾ ਹੈ। ਟਾਈਮ ਤਾਂ ਲਾਉਣ ਆਉਣਗੇ ਇੱਕ ਦਿਨ ਫਿਰ, ਟਾਈਮ ਨਹੀਂ ਲੱਗਦਾ, ਸਮਾਂ ਨਹੀਂ ਮਿਲਦਾ, ਕੰਮ ਹੀ ਬਹੁਤ ਨੇ, ਬਿਜੀ ਬਹੁਤ ਆ ਮੈਂ ਬਿਜੀ। ਜਦੋਂ ਆਏ ਉਹਨਾਂ ਨੂੰ ਕਹੀਂ ਮੈਂ ਬਿਜੀ ਬਹੁਤ, ਕੰਮ ਬਹੁਤ ਨੇ, ਉਹ ਸਾਰੇ ਕੰਮਾਂ ਚੋਂ ਹੀ ਕੱਢ ਕੇ ਲੈ ਜਾਂਦੇ ਆ, ਬਿਜੀ ਪੁਣਾ ਵਿੱਚ ਹੀ ਰਹਿ ਜਾਂਦਾ ਸਾਡਾ। ਇਸੇ ਕਰਕੇ ਮਹਾਰਾਜ ਕਹਿੰਦੇ ਭਾਈ ਸਮੇਂ ਚੋਂ ਸਮਾਂ ਕੱਢ ਕੇ ਚੇਤ ਲਿਆ ਕਰ, ਨਹੀਂ ਤਾਂ ਜਿਨ ਐਸਾ
ਹਰ ਨਾਮ ਨ ਚੇਤਿਓ,
ਏ ਕਾਹੇ ਜਗ
ਰਾਮ ਰਾਜੇ।
ਮਾਨਸ ਜਨਮ ਦੁਰਲਭ ਹੈ। ਮਾਨਸ ਜਨਮ ਦੁਰਲਭ ਹੈ, ਨਾਮ ਬਿਨਾ
ਸਭ ਜਾਏ।
ਵਸਤਾ ਨਾਮ ਨ ਦੀਜਿਓ।
ਹੁਣ ਬੰਦੇ ਹਰ ਨਾਮ ਨਾ
ਬੀਜਿਓ, ਕਿਆ ਖਾਏ।
ਅੱਗੇ ਮਨਮੁਖਾਂ ਨੂੰ ਫਿਰ ਮਨਮੁਖਾਂ ਨੂੰ ਫਿਰ
ਨਾਨਕ ਹਰ ਭਾਏ
ਕਾਹੇ ਜਗ ਆਏ ਨੇ ਨਾਮ ਤੋਂ ਹੀਣੇ ਬੰਦੇ, ਕਾਹੇ ਜਗ ਆਏ ਨੇ ਨਾਮ ਤੋਂ ਹੀਣੇ ਬੰਦੇ।
ਕਾਹੇ ਜਗ ਆਏ ਨੇ ਨਾਮ ਤੋਂ ਹੀਣੇ ਬੰਦੇ, ਕਾਹੇ ਜਗ ਆਏ ਨੇ ਨਾਮ ਤੋਂ ਹੀਣੇ ਬੰਦੇ। ਕਾਹੇ ਜਗ ਆਏ ਨੇ ਨਾਮ ਤੋਂ ਹੀਣੇ ਬੰਦੇ।
ਨਾਮ ਤੋਂ ਹੀਣੇ ਬੰਦੇ, ਨਾਮ ਤੋਂ ਹੀਣੇ ਬੰਦੇ, ਨਾਮ ਤੋਂ ਹੀਣੇ ਬੰਦੇ, ਹੀਣੇ ਬੰਦੇ।
ਨਾਮ ਤੋਂ ਹੀਣੇ ਬੰਦੇ, ਨਾਮ ਤੋਂ ਹੀਣੇ ਬੰਦੇ, ਨਾਮ ਤੋਂ ਹੀਣੇ ਬੰਦੇ, ਨਾਮ ਤੋਂ ਹੀਣੇ ਬੰਦੇ। ਨਾਮ ਤੋਂ ਹੀਣੇ ਬੰਦੇ, ਨਾਮ ਤੋਂ ਹੀਣੇ ਬੰਦੇ।
ਕਾਹੇ ਜਗ ਆਏ ਨਾਮ ਤੋਂ ਹੀਣੇ ਬੰਦੇ, ਕਾਹੇ ਜਗ ਆਏ ਨੇ ਨਾਮ ਤੋਂ ਹੀਣੇ ਬੰਦੇ।
ਕਾਹੇ ਜਗ ਆਏ ਨੇ ਨਾਮ ਤੋਂ ਹੀਣੇ ਬੰਦੇ, ਕਾਹੇ ਜਗ ਆਏ ਨੇ ਨਾਮ ਤੋਂ ਹੀਣੇ ਬੰਦੇ। ਨਾਮ ਤੋਂ ਹੀਣੇ ਬੰਦੇ।
ਜਿਨੈ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਬਾਣੀ ਆਖਦੀ ਹੈ, ਗੁਰੂ ਕੀ ਬਾਣੀ, ਸੇ ਕਾਹੇ ਜਗ ਆਏ RAM ਰਾਜੇ, ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ।